ਹੇ ਭਾਜੀ ਯੋਗਰਾਜ ਸਿੰਘ ਗੁਰਪਨੀਰ ਆ ਜੀ ਮੁੰਡਾ ਦਸ਼ਮੇਸ਼ ਨਗਰ ਗਲੀ ਨੰਬਰ 3 ਦਾ ਵਸਨੀਕ ਹੈ ਜੀ ਤੇ ਸਾਨੂੰ ਵੀ ਸਵੇਰ ਇਹਨਾਂ ਦੇ ਘਰੋਂ ਨਾ ਮੈਸੇਜ ਲੱਗਾ ਸੀ ਵੀ ਸਾਡਾ ਨਾ ਬੇਟਾ ਰਾਤ ਦਾ ਲੱਭ ਨਹੀਂ ਰਿਹਾ ਜੀ ਤੇ ਅਸੀਂ ਵੀ ਸਵੇਰ ਦੇ ਲੱਗੇ ਹੋਏ ਸੀ ਕਿ ਭਾਲਣ ਕੋ ਕਿੱਧਰ ਕੋ ਕਿੱਧਰ ਤੇ ਹੁਣ ਇੱਥੇ ਆ ਕੇ ਦੇਖਿਆ ਤੇ ਇੱਥੇ ਡੈੱਡ ਬੋਡੀ ਪਈ ਹੈ ਕਿੱਥੋਂ ਮਿਲੀ ਇਹ ਡੈੱਡ ਬੋਡੀ ਇਹ ਡੈੱਡ ਬੋਡੀ ਆਪਣੇ ਟੀਚਰ ਕੋਲੋਂ ਤੇ ਸਿੱਧਾ ਕੰਮਿਆਣੇ ਪਿੰਡ ਨੂੰ ਰਾਹ ਜਾਂਦਾ ਜੀ ਕੱਚਾ ਕੱਚੀ ਪਈ ਉੱਥੇ ਹੈ ਕੀ ਲੱਗਦਾ ਸ਼ੱਕ ਕਰ ਲਵੇ ਸ਼ੱਕੇ ਦੇ ਚੀਜ਼ਾਂ ਦੀ ਜਾਂਚ ਕਰਾਂਗੇ ਇਹਨਾਂ ਦਾ ਨਾ ਕਾਫੀ ਚੱਲੀ ਜਾਂਦਾ ਸੀ ਕਿ ਕਈ ਮੁੰਡਿਆਂ ਨਾਲ ਕੋਈ ਲੜਾਈ ਝਗੜਾ ਸੌ ਹੋ ਹੀ ਜਾਂਦਾ ਜੀ ਅਜੇ ਕਲੀਅਰ ਨਹੀਂਗਾ ਉਹ ਤਾਂ ਕਲੀਅਰ ਹੋ ਹੀ ਨਹੀਂ ਰਿਹਾ ਜੀ ਅਜੇ ਅਜੇ ਤਾਂ ਪੁਲਿਸ ਆਰੀ ਹੁਣ ਵੇਖਦੇ ਆ ਜੀ ਕੀ ਬਣਦਾ ਹੈ ਕਿ ਹੁਣ ਜਦੋਂ ਅਸੀਂ ਬਾਹਰ ਨਿਕਲਿਆ ਘਰੋਂ ਤੇ ਰੌਲਾ ਪਈ ਜਾਂਦਾ ਤੇ ਮੁੰਡੇ ਪਜ-ਪਜ ਲੋਕ ਆਈ ਜਾਂਦੇ ਸਿੱਧਰ ਨੂੰ ਮੈਂ ਪੁੱਛਿਆ ਵੀ ਕੀ ਗੱਲ ਹੋ ਗਈ ਜਾਂਦੇ ਵੀ ਇਸ ਤਰ੍ਹਾਂ ਕਿ ਉਹਦੀ ਡੈੱਡ ਬੋਡੀ ਪਈ ਆ ਤੇ ਮੈਂ ਵੀ ਨਾਲ ਇੱਕ ਦਰਸ਼ਨ ਸਿੰਘ ਨੂੰ ਲੈ ਕੇ ਇੱਥੇ ਪਹੁੰਚਿਆ ਤੇ ਇੱਕ ਤਾਰ ਲੱਗੀ ਆ ਖੇਤ ਨੂੰ ਤੇ ਬਾੜ ਕੀਤੀ ਹੋਈ ਜੋ ਦੇ ਅੰਦਰ ਦੇ ਪਾਸੇ ਡੈੱਡ ਬੋਡੀ ਪਈ ਆ ਜੀ ਤੇ ਅਸੀਂ ਇਹ ਦੇਖਿਆ ਜੀ ਇਹ ਨਹੀਂ ਪਤਾ ਹੁਣ ਕੀ ਚੱਕਰ ਆ ਜਾਂ ਕਿਸੇ ਨੇ ਕੁਝ ਕਰ ਦਿੱਤਾ ਗਿਆ ਜਾਂ ਕੀਤਾ ਗਿਆ ਗਿਆ ਜਾਂ ਕਿਸ ਤਰ੍ਹਾਂ ਵੀ ਆ ਇਹ ਤਾਂ ਹੁਣ ਪੁਲਿਸ ਆਊਗੀ ਉਹਨਾਂ ਦੇ ਜੋ ਅਨਕੁਆਰੀ ਹੋਊਗੀ ਤੇ ਉਹਦੇ ਕਰਕੇ ਪਤਾ ਲੱਗੂਗਾ ਜੀ ਪੁਲਿਸ ਨੂੰ ਜਾਣ ਤੱਕ ਪੁਲਿਸ ਨੂੰ ਮੇਰੇ ਖਿਆਲ ਗੁਰਚਰਨ ਸਿੰਘ ਪੁਲਿਸ ਆ ਗਈ ਪੁਲਿਸ ਆ ਗਈ ਜੀ ਜਦੋਂ ਅਸੀਂ ਆਏ ਨਾ ਪੁਲਿਸ ਮੋਕੇ ਤੇ ਆਟ ਇਹ ਟੀਚਰ ਕੋਲ ਨਹੀਂ ਨਹੀਂ ਬੈਕ ਸਾਈਡ ਖੇਤ ਹੈਗਾ ਉਸ ਜਗ੍ਹਾ ਤੇ ਪਈ ਮਿਲੀ ਸੀ ਇਹਦਾ ਨਾਮ ਹੈਗਾ ਜਯਵਰਾਜ ਸਿੰਘ ਉਰਫ ਨੀਰਾ ਉਹ ਜਿਹੜੀ ਹੈ ਮੌਕੇ ਤੇ ਸੜੀ ਆ ਸੀ ਪੁਲਿਸ ਪਾਰਟੀ ਸਾਰੀ ਪਹੁੰਚੀ ਹੈ ਤੇ ਉਹ ਇਨਸਪੈਕਸ਼ਨ ਕਰ ਰਹੇ ਆ। ਬਾਕੀ ਡੂਰਿੰਗ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ ਕਿ ਕੀ ਚੀਜ਼ ਹੈ। ਕੀ ਲੱਗਦਾ ਤੁਹਾਨੂੰ ਖਰਾਬ ਮੌਕੇ ਦੇ ਵਿੱਚ ਕਿਸ ਤਰ੍ਹਾਂ ਦੇ ਗਲਤ ਹੋਵੇ? ਬਲਕਿ ਜਿਵੇਂ ਸੰਸਣ ਜਗਾ ਹੈ ਜੀ। ਜਿੰਨਾ ਚਿਰ ਇਨਵੈਸਟੀਗੇਸ਼ਨ ਨਹੀਂ ਕੋਈ ਕੰਪਲੀਟ ਹੁੰਦੀ। ਉਦੋਂ ਅਜੇ ਪਹਿਲਾਂ ਤਾਂ ਕੁਝ ਵੀ ਨਹੀਂ ਕਿਹਾ ਜਾ ਸਕਦਾ। ਉਹ ਇਹ ਦੇਖਿਆ ਤਾਂ ਪਤਾ ਨਹੀਂ ਸੀ ਬੰਦਾ ਨਹੀਂ ਸੀ ਬੱਲਾ ਇਹ ਹੈ ਕਿ ਸੀ ਕਿੰਨਾ ਰੰਜਸ਼ ਮਤਲਬ ਕਿ ਹੁਣ ਯੂਥ ਹੈਗਾ ਜੀ ਇਹਨਾਂ ਦੀ ਆਪਸ ਦੇ ਵਿੱਚ ਰੰਜਿਸ਼ਾਂ ਵੀ ਚੱਲਦੀਆਂ ਪਰ ਉਹ ਜਦੋਂ ਇਨਵੈਸਟੀਗੇਸ਼ਨ ਹੋ ਗਈ ਉਹਨਾਂ ਲਈ ਪਤਾ